ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ, Punjabi preet Gallery boutique ਤੇ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਹੈ ਸਾਰੇ ਤੁਸੀਂ ਠੀਕ ਠਾਕ ਹੋਵੋਗੇ ਜੀ। ਦੇਖੋ ਜੀ, ਸੂਟ ਅੱਜ ਫੇਰ ਆਪਾਂ ਲੈ ਕੇ ਆਏ ਹਾਂ, ਖੀਨ ਖਾਬ ਦੇ ਸੂਟਸ ਰਹਿਣ ਵਾਲੇ ਨੇ। ਨਵੇਂ ਪ੍ਰਿੰਟ ਆ ਗਏ ਜੀ ਫੇਰ ਖੀਨ ਖਾਬ ਦੇ ਵਿੱਚ। ਬਹੁਤ ਹੀ ਜ਼ਿਆਦਾ ਸੋਹਣੇ ਸਰਦਾਰੀ ਕਨਸੈਪਟ ਹੈ ਖੀਨ ਖਾਬ ਦਾ। ਸ਼ਰਟ ਤੁਸੀਂ ਦੇਖ ਰਹੇ ਹੋ, ਬੜੇ ਹੀ ਪਿਆਰੇ ਜਿਹੇ ਸ਼ੇਡ ਦਾ, ਡਾਰਕ ਵੀ ਹੈ, ਲਾਈਟ ਵੀ ਆ, ਠੀਕ ਹੈ ਜੀ। ਨਿਊਡ ਸ਼ੇਡਸ ਵੀ ਆ ਐਂਡ ਡਾਰਕ ਵੀ ਹੈ। ਨਿਊਲੀ ਮੈਰਿਡ ਲਈ ਵੀ ਅੱਛੇ ਸ਼ੇਡਸ ਹੈਗੇ ਆ, ਬੜੇ ਹੀ ਪਿਆਰੇ ਪਿਆਰੇ। ਤੇ ਸ਼ਰਟ 2.5 ਮੀਟਰ ਦੀ ਰਹਿਣ ਵਾਲੀ ਹੈ ਖੀਨ ਖਾਬ ਵਾਲੀ, ਤੇ ਨਾਲ ਵਿਸਕੋਸ ਕਰੇਪ ਦੀ ਬਾਟਮ ਰਹਿਣ ਵਾਲੀ ਹੈ ਪਲੇਨ, 2.5 2.5 ਮੀਟਰ ਦੀ ਕੱਟ। ਕਲਰਸ ਆਪਸ਼ਨਸ ਬਹੁਤ ਜ਼ਿਆਦਾ। ਜਿਹੜਾ ਵੀ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਰੱਖ ਲਿਆ ਕਰੋ ਤੇ ਫਿਰ ਮੈਨੂੰ WhatsApp ਤੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੈਗੇ ਹੋ। ਪ੍ਰਾਈਸ ਮੈਂਸ਼ਨ ਨੇ। ਬਾਕੀ ਜਿਹੜਾ ਖੀਨ ਖਾਬ ਵਾਲਾ ਪ੍ਰਿੰਟ ਆ, ਆਲ ਓਵਰ ਵੀ ਤੁਸੀਂ ਲੈ ਸਕਦੇ ਹੋ। ਅਗਰ ਆਲ ਓਵਰ 5 ਮੀਟਰ ਲੈਣਾ ਚਾਹੁੰਦੇ ਹੋ, ਪਰ ਮੀਟਰ ਦੇ ਅਕੋਰਡਿੰਗ ਲੈਣਾ ਚਾਹੁੰਦੇ ਹੋ, ਉਸ ਅਕੋਰਡਿੰਗ ਵੀ ਲੈ ਸਕਦੇ ਹੋ। ਓਨਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਓਨਲੀ ਸ਼ਰਟ ਵੀ ਲੈ ਸਕਦੇ ਹੈਗੇ ਹੋ। ਤੁਸੀਂ ਇਸ ਫੈਬਰਿਕ ਤੇ ਵਰਕ ਕਰਵਾਉਣਾ ਹੋਏ ਤਾਂ ਉਹ ਵੀ ਕਰਵਾ ਸਕਦੇ ਹੋ। ਖੀਨ ਖਾਬ 'ਚ ਇੱਕ ਨਵਾਂ ਟ੍ਰੈਂਡ ਚੱਲਿਆ ਹੈਗਾ, ਜਿਹੜਾ ਪ੍ਰਿੰਟ ਵਾਲਾ ਹੈਗਾ ਉਸਦਾ ਪਲਾਜ਼ੋ ਬਣਾ ਰਹੇ ਨੇ ਤੇ ਪਲਾਜ਼ੋ ਤੇ ਵਰਕ ਕਰਵਾ ਰਹੇ ਨੇ। ਜੋ ਸ਼ਰਟ ਹੈ ਉਹ ਪਲੇਨ ਹੋ ਸਕਦਾ ਹੈਗਾ। ਸੋ ਤੁਸੀਂ ਨਵੇਂ ਤਰੀਕੇ ਨਾਲ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਵਾਲੇ ਵੀ ਬਰੋਕੇਟ ਖੀਨ ਖਾਬ ਰਹਿਣ ਵਾਲੀ ਹੈ। ਇਹ ਥੋੜ੍ਹੇ ਘੱਟ ਪ੍ਰਾਈਸ ਵਾਲੀ ਹੈ ਉਹਨਾਂ ਨਾਲੋਂ। ਇਸ ਵਿੱਚ ਵੀ ਕਾਫੀ ਕਲਰਸ ਆ ਆਪਣੇ ਕੋਲ, ਜਿਹੜੇ ਆਹ ਦੇਖ ਰਹੇ ਹੋ ਤੁਸੀਂ। ਇਹ ਪਹਿਲਾਂ ਵਾਲਾ ਖੀਨ ਖਾਬ ਆ ਗਿਆ। ਨੈਕਸਟ ਜਿਹੜਾ ਪਲੇਨ ਵਿੱਚ ਹੈ ਤੁਹਾਡੇ, ਇਹ ਤੁਸੀਂ ਦੇਖ ਹੀ ਸਕਦੇ ਹੋ। ਇਸ ਵਿੱਚ ਬਹੁਤ ਕਲਰ ਅਵੇਲੇਬਲ ਨੇ, ਤੁਸੀਂ WhatsApp ਤੇ ਚੈੱਕ ਕਰਵਾ ਸਕਦੇ ਹੋ ਆਪਣੇ ਤੋਂ। ਤੇ ਨੈਕਸਟ ਆ ਗਈ ਕਰੇਪ ਦੇ ਵਰਕ ਵਾਲੇ। ਤੁਹਾਨੂੰ ਪਤਾ ਹੀ ਹੈ, ਇਹ ਬਹੁਤ ਸੋਹਣੇ ਵਰਕ ਕੀਤਾ ਹੁੰਦਾ ਫਰੰਟ ਐਂਡ ਬੈਕ ਦੋਨਾਂ ਤੋਂ। ਹੈਵੀ ਸ਼ਰਟ ਬਣ ਕੇ ਰੈਡੀ ਹੋਏਗਾ, ਬੜਾ ਹੀ ਪਿਆਰਾ। ਨੈਕਸਟ cotton ਦੇ ਵਿੱਚ ਆ ਗਿਆ ਨਵਾਂ ਕਨਸੈਪਟ, ਬੜਾ ਹੀ ਪਿਆਰਾ ਜਿਹਾ ਕਨਸੈਪਟ, ਬੜੇ ਸੋਹਣਾ ਡਿਜ਼ਾਈਨ ਹੈਗਾ, ਤੁਸੀਂ ਦੇਖ ਸਕਦੇ ਹੋ, ਬੜੇ ਸੋਹਣਾ ਵਰਕ ਕੀਤਾ ਹੋਇਆ ਹੈ। ਤੁਸੀਂ ਇਸ ਫੈਬਰਿਕ ਨੂੰ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਸਿੰਪਲ ਸੂਟ, ਕੋਟ ਸੈੱਟ ਬਣਾ ਸਕਦੇ ਹੋ, ਠੀਕ ਹੈ, ਫਰੋਕ ਸੂਟ ਬਣਾ ਸਕਦੇ ਹੋ। ਬੜਾ ਹੀ ਸੋਹਣਾ ਜਿਹਾ ਗਰਲਿਸ਼ ਇਹ ਆਈਟਮ ਹੈਗੀ ਹੈ। ਕਲਰਸ ਬੜੇ ਹੀ ਪਿਆਰੇ ਨੇ, ਲਾਈਟ ਜਿਹੇ ਸ਼ੇਡ ਆ, ਬੜੇ ਸੋਹਣੇ ਸਮਰਿਸ਼ ਕਲਰਸ ਨੇ ਸਾਰੇ ਹੀ। ਐਂਡ ਜਿਹੜਾ ਯੈਲੋ ਸ਼ੇਡ ਆ ਰਿਹਾ ਇਸ ਵਿੱਚ, ਬੜਾ ਹੀ ਪਿਆਰਾ, ਜਿਸ ਦਾ ਕਿ ਟ੍ਰੈਂਡ ਕਦੇ ਵੀ ਨਹੀਂ ਜਾਂਦਾ। ਯੈਲੋ ਤੇ ਯੈਲੋ ਸ਼ੇਡ ਹਮੇਸ਼ਾ ਹੀ ਟ੍ਰੈਂਡ 'ਚ ਰਹਿੰਦਾ, ਬੜੇ ਪਿਆਰੇ ਕਲਰ ਨੇ। ਨੈਕਸਟ ਆ ਗਏ ਮਸਲੀਨ ਦੇ। ਹਾਂਜੀ, ਪਿਓਰ ਮਸਲੀਨ ਦੇ ਪ੍ਰਿੰਟ ਰਹਿਣ ਵਾਲੇ ਨੇ, ਬੜੇ ਬੜੇ ਪਿਆਰੇ ਇਸ ਵਿੱਚ ਪ੍ਰਿੰਟ ਨੇ, ਸਾਰੇ ਮਸਲੀਨ ਦੇ ਨੇ। ਇਸ ਦਾ ਜਿਹੜਾ ਪ੍ਰਾਈਸ ਆ ਜੀ, ਹਾਈ ਹੀ ਰਹਿਣ ਵਾਲਾ। ਕਈ ਕਸਟਮਰ ਦੀ ਕਹਿਣਾ ਹੈਗਾ ਜੀ ਸੂਟ ਬਹੁਤ ਮਹਿੰਗੇ ਨੇ ਪ੍ਰਿੰਟਡ, ਬਟ ਇਹ ਪਿਓਰ ਵਾਲੇ ਨੇ, ਜਿਵੇਂ Gizacotton ਟਾਈਪ, ਉਸ ਤੋਂ ਵੀ ਅੱਛੀ ਕੁਆਲਿਟੀ ਦੇ ਰਹਿਣ ਵਾਲੇ ਨੇ। ਘੱਟ ਪ੍ਰਾਈਸਿਸ ਵਾਲੇ ਵੀ ਹੈ, ਅਗਰ ਤੁਸੀਂ ਘੱਟ ਪ੍ਰਾਈਸਿਸ ਦੇ ਵਿੱਚ ਦੇਖਣਾ ਚਾਹੁੰਦੇ ਹੋ ਤਾਂ ਉਹ ਵੀ ਦੇਖ ਸਕਦੇ ਹੈਗੇ ਹੋ। ਆਪਣੇ ਕੋਲ 400 ਤੋਂ ਸੂਟ ਸਟਾਰਟ ਹੋ ਜਾਂਦੇ ਨੇ, ਬਟ ਤੁਸੀਂ WhatsApp 'ਤੇ ਕੰਟੈਕਟ ਕਰ ਸਕਦੇ ਹੈਗੇ ਹੋ। ਸਟੇਟਸ ਲਗਾਉਂਦੇ ਹਾਂ ਆਪਾਂ, WhatsApp group ਦੇ ਵਿੱਚ ਪੋਸਟਿੰਗ ਕਰਦੇ ਹਾਂ, ਤਾਂ ਉਹ ਦੇਖ ਸਕਦੇ ਹੋ ਤੁਸੀਂ। ਇਹ ਬਹੁਤ ਹੀ ਸੋਹਣੇ ਜੂਟ ਦੇ ਵਿੱਚ ਫੈਬਰਿਕ ਆਇਆ ਨਵਾਂ, ਇਹ ਵੀ ਪਰ ਮੀਟਰ ਦੇ ਅਕੋਰਡਿੰਗ ਹੀ ਮਿਲੇਗਾ। ਬੜਾ ਹੀ ਪਿਆਰਾ ਫੈਬਰਿਕ ਹੈ, ਕਲਰ ਬੜੇ ਅੱਛੇ ਨੇ। ਤੁਸੀਂ ਇਸ ਦਾ ਮਤਲਬ ਕੁਛ ਵੀ ਬਣਾ ਸਕਦੇ ਹੋ, ਕੋਈ ਡਰੈਸ ਬਣਵਾ ਸਕਦੇ ਹੋ, ਕੋਈ ਕੋਟ ਸੈੱਟ ਬਣਾ ਸਕਦੇ ਹੋ, ਪਲਾਜੋ ਸੂਟ ਬਣਾ ਸਕਦੇ ਹੋ। ਸੋ ਨੰਬਰ ਸਕਰੀਨ ਤੇ mention, no cash on delivery, payment advance 'ਚ ਹੋਏਗੀ। Thank you.